ਕਿਹੜਾ ਇਹ ਡਿਜ਼ਾਈਨ ਬਣਾਇਆ ਹੈਗਾ ਤੇ ਕਿਹਤੋਂ ਤਿਆਰ ਕਰਿਆ ਕਿ ਆਪ ਹੀ ਸਾਰਾ ਵੀ ਆਪ ਦੀ ਆਈਡੀਆ?
ਇਹ ਭਾਈ ਸਾਰਾ ਡਿਜ਼ਾਈਨ ਆਪਣੇ ਆਪ ਹੀ ਕੀਤਾ।
ਠੀਕ ਹੈ ਜੀ।
ਜ਼ਿਆਦਾਤਰ ਕਲਾਸਿਕ ਲੁੱਕ ਦੇ ਵਿੱਚ ਆਪਣੇ ਲੁੱਕ ਦਿੱਤੀ ਆ, ਜਿੱਦਾਂ ਦਾ ਪਹਿਲਾਂ ਆਪਣੀ ਪੁਰਾਣੀ ਪੀੜ੍ਹੀਆਂ ਦੇ ਵਿੱਚ ਚੱਲਦਾ ਸੀਗਾ ਕਲਾਸੀਕਲ।
ਜਿਵੇਂ ਅੱਜ ਕੱਲ੍ਹ ਇਹ ਚੀਜ਼ਾਂ ਟ੍ਰੈਂਡਿੰਗ 'ਚ ਨੇ ਦੋਸਤੋ। ਆਹ ਦਿਖਾ ਦੇ, ਇਹ ਤੇ ਵੀ ਉਹੀ ਡਿਜ਼ਾਈਨ ਆਪਣੇ ਐਂਟਰੀ ਤੇ ਵੀ। ਇਹ ਕਾਹਦਾ ਬਣਿਆ?
ਹਾਂਜੀ ਜੀ ਭਾਈ, ਇਹ ਥ੍ਰੀ ਡੀ ਬਣਾਇਆ ਆਪਣੇ ਐਚ ਡੀ ਐਮ ਆਰ ਦੇ ਵਿੱਚ।
ਅੱਛਾ, main gate H D H M R ਦਾ ਲਾਇਆ ਹੋਇਆ ਆਪਾਂ।
ਜੀ ਜੀ ਸਰ, ਜੀ ਜੀ।
ਇਹ ਕਾਹਦੇ ਵਿੱਚ ਬਈ ਤਿਆਰ ਹੋਇਆ ਹੋਇਆ?
ਇਹ ਭਾਈ ਆਪਣੇ ਟੀਕ ਵੁੱਡ ਦੀ ਲੱਕੜ ਦੇ ਵਿੱਚ ਤਿਆਰ ਹੋਇਆ ਹੋਇਆ ਸਾਰਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਕਲਾਸੀਕਲ ਦੇ ਵਿੱਚ ਬਹੁਤ ਸੋਹਣੀ ਕੋਠੀ ਲੈ ਕੇ ਆਏ ਆ। ਕੋਠੀ ਨਾਲੋਂ ਜਿਹੜੀ ਚੀਜ਼ ਖਾਸ ਆ ਨਾ, ਬਾਈ ਹੋਰੀ ਆਪ ਲੱਕੜ ਦਾ ਕੰਮ ਕਰਦੇ, ਲੱਕੜ ਦੇ ਮਿਸਤਰੀ ਨੇ। ਤੇ ਜਿਹੜੇ ਮੇਰੇ ਮਿੱਤਰ ਨੇ ਚੰਡੀਗੜ੍ਹ ਜਾਂ ਟਰਾਈ ਸਿਟੀ ਦੇ ਵਿੱਚ ਕੰਮ ਕਰਾਉਣਾ ਮੀਡੀਅਮ ਦਾ, ਤਾਂ ਬਾਈ ਹੋਰਾਂ ਨੂੰ ਯਾਦ ਕਰ ਲਓ ਤੇ ਕੰਮ ਸਾਰਾ ਦਿਖਾਵਾਂਗੇ ਤੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਫਰਮ ਦਾ ਨਾਮ ਕੀ ਹੈ?
ਆਪਣਾ ਨਾਮ ਭਾਜੀ ਸੁਰਿੰਦਰ ਸਿੰਘ ਸੱਗੂ ਆ ਅਤੇ ਆਪਣੀ ਫਰਮ ਦਾ ਨਾਮ Vishwakarma wood and interior work ਦੇ ਨਾਮ ਦੇ ਉੱਪਰ।
ਜੀ ਜੀ ਬਾਈ, ਜੇ ਗੱਲ ਕਰੀਏ ਜਿਹੜਾ ਆਹ ਘਰ ਆ, ਬਾਹਰੋਂ ਬਹੁਤ ਸੋਹਣੀ ਲੁੱਕ ਆ ਰਹੀ ਆ, ਅੰਦਰੋਂ ਵੀ ਵਧੀਆ, ਅੰਦਰੋਂ ਵੀ ਦਿਖਾਵਾਂਗੇ।
ਹਾਂਜੀ ਜੀ।
ਤੇ ਇੱਕ ਗੱਲ ਖਾਸ ਹੁੰਦੀ ਹੈ ਵੀ ਘਰ ਜਿਹੜਾ ਸੋਹਣਾ ਲੱਗਦਾ ਨਾ, ਜੇ ਮੂਹਰੇ ਖਾਲੀ ਥਾਂ ਹੋਵੇ ਤਾਂ ਜ਼ਿਆਦਾ ਸੋਹਣਾ ਲੱਗਦੀ ਲੱਗਦਾ।
ਹਾਂਜੀ ਹਾਂਜੀ।
ਤੇ ਕਿਹੜਾ ਇਹ ਡਿਜ਼ਾਈਨ ਬਣਾਇਆ ਹੈਗਾ ਤੇ ਕਿਹਤੋਂ ਤਿਆਰ ਕਰਿਆ ਕਿ ਆਪ ਹੀ ਸਾਰਾ ਵੀ ਆਪ ਦੀ ਆਈਡੀਆ?
ਇਹ ਭਾਈ ਸਾਰਾ ਡਿਜ਼ਾਈਨ ਆਪਣੇ ਆਪ ਹੀ ਕੀਤਾ।
ਠੀਕ ਹੈ ਜੀ।
ਜ਼ਿਆਦਾਤਰ ਕਲਾਸਿਕ ਲੁੱਕ ਦੇ ਵਿੱਚ ਆਪਣੇ ਲੁੱਕ ਦਿੱਤੀ ਆ, ਜਿੱਦਾਂ ਦਾ ਪਹਿਲਾਂ ਆਪਣੀ ਪੁਰਾਣੀ ਪੀੜ੍ਹੀਆਂ ਦੇ ਵਿੱਚ ਚੱਲਦਾ ਸੀਗਾ ਕਲਾਸੀਕਲ ਲੁੱਕ ਦੇ।
ਜਿਵੇਂ ਜਾਲੀਆਂ ਵਾਲਾ ਕਹਿੰਦੇ ਹੁੰਦੇ ਚੱਲਦਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ।
ਹਾਂਜੀ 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 ਪਹਿਲਾਂ ਚੱਲਦਾ ਸੀ ਇਹ, ਆਪਣੇ ਜਿਵੇਂ ਪੁਰਾਣੇ ਮਕਾਨ ਬਣਦੇ ਸੀ ਉੱਦਾਂ ਹੀ ਬਣਦੇ ਸੀਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਈ ਪੇਂਟ ਵਗੈਰਾ ਕਿਹੜੀ ਕੀਤੀ ਹੋਈ ਹੈ ਤੇ?
ਭਾਈ ਪੇਂਟ ਏਸ਼ੀਅਨ ਦਾ ਕੀਤਾ ਆਪਾਂ ਨੇ।
ਏਸ਼ੀਅਨ ਦਾ ਕੀਤਾ।
ਹਾਂਜੀ ਹਾਂਜੀ।
ਠੀਕ ਆ ਬਾਈ। ਹੁਣ ਬਾਈ ਸਭ ਤੋਂ ਪਹਿਲਾਂ ਗੱਲ ਕਰੀਏ, ਕਿਉਂਕਿ ਸ਼ਹਿਰ ਦੇ ਵਿੱਚ ਖੜੇ ਆ, ਸ਼ਹਿਰ ਵਾਲਿਆਂ ਨੂੰ ਇੱਕ ਡਿਮਾਂਡ ਹੁੰਦੀ ਆ, ਕਿੰਨੇ ਬਾਈ ਕਿੰਨੇ ਦਾ ਪਲਾਟ ਹੈ, ਕਿੰਨੇ ਸਕੁਅਰ ਫੁੱਟ ਆਪਾਂ ਬਣਾਇਆ ਹੋਇਆ, ਕਿੰਨੇ ਗਜ ਦਾ ਪਲਾਟ ਹੈ?
ਇਹ ਭਾਜੀ ਸਤਾਈ ਬਾਈ ਚੁਰੰਜਾ ਦਾ ਪਲਾਟ ਆ ਆਪਣਾ, ਅਤੇ ਚੌਦਾਂ ਸੌ ਫੁੱਟ ਇੱਕ ਜਗ੍ਹਾ ਬਣਾ ਅਤੇ ਫਸਟ ਫਲੋਰ ਦੇ ਉੱਪਰ ਅੱਠ ਸੌ ਫੁੱਟ ਬਣਾਇਆ ਹੋਇਆ ਆਪਾਂ, ਬਾਈ ਤੇਈ ਸੌ ਫੁੱਟ ਕਵਰ ਕੀਤਾ ਹੋਇਆ।
ਠੀਕ ਹੈ ਜੀ। ਠੀਕ ਹੈ ਬਾਈ, ਤੇਈ ਸੌ ਆਪਣਾ ਮਤਲਬ ਉਹ ਟੋਟਲ ਕਿੰਨੇ ਗਜ ਹੋ ਗਿਆ? ਇੱਕ ਸੌ ਇੱਕ ਸੌ ਅੱਸੀ ਗਜ।
ਟੋਟਲ ਇੱਕ ਸੌ ਅੱਸੀ ਗਜ ਆ ਸਰ।
ਤੇ ਆਜੋ ਵੀ ਦੋਸਤੋ ਅੰਦਰ ਚੱਲਦੇ ਆ ਬਾਈ, ਆਜੋ ਫਿਰ ਚੱਲਦੇ ਆ। ਤੇ ਪਹਿਲਾਂ ਤਾਂ ਗੱਲ ਕਰੀਏ ਬਈ ਗੇਟ, ਇਹ ਤੇ ਵੀ ਉਹੀ ਡਿਜ਼ਾਈਨ ਆਪਣੇ ਐਂਟਰੀ ਤੇ ਵੀ। ਇਹ ਕਾਹਦਾ ਬਣਿਆ?
ਹਾਂਜੀ ਜੀ ਭਾਈ, ਇਹ ਥ੍ਰੀ ਡੀ ਬਣਾਇਆ ਆਪਣੇ ਐਚ ਡੀ ਐਮ ਆਰ ਦੇ ਵਿੱਚ।
ਅੱਛਾ, main gate H D H M R ਦਾ ਲਾਇਆ ਹੋਇਆ ਆਪਾਂ।
ਜੀ ਜੀ ਸਰ, ਜੀ ਜੀ।
ਕਿਆ ਬਾਤ ਹੈ ਜੀ। ਤੇ ਸੀ ਐਨ ਸੀ ਦਾ ਵਰਕ ਆ ਹਨਾ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਜਿਹੜੇ ਆਪਾਂ ਅੰਦਰ ਲਾਉਣੇ ਹੁੰਦੇ ਜ਼ਿਆਦਾਤਰ, ਬਾਈ ਹੋਰਾਂ ਨੇ ਬਾਹਰ ਵੀ ਉਹੀ ਚੀਜ਼ ਦਾ ਸਟਾਈਲ ਲਿੱਤਾ ਹੈਗਾ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ ਮੇਨ ਐਂਟਰੀ ਤੋਂ ਬਾਅਦ ਜਦੋਂ ਆਪਾਂ ਐਂਟਰ ਹੋਣੇ, ਇੱਕ ਤਾਂ ਚੀਜ਼ ਇੱਧਰ ਪਾਊਡਰ ਰੂਮ, ਇੱਧਰ ਵਾਸ਼ਰੂਮ ਦੇਤਾ ਆਪਾਂ।
ਹਾਂਜੀ, ਇੱਧਰ ਪਾਊਡਰ ਰੂਮ ਆ ਗਿਆ, ਵਾਸ਼ਰੂਮ ਸਰ। ਹਾਂਜੀ ਹਾਂਜੀ।
ਠੀਕ ਹੈ ਜੀ, ਕੋਈ ਵੀ।
ਇੱਧਰ ਵੈਂਟੀ ਆ ਗਈ,
ਤੇ ਨਾਲ ਹੀ ਇੱਥੋਂ ਐਂਟਰੀ ਦੇਤੀ ਆਪਾਂ ਡਰਾਇੰਗ ਰੂਮ।
Drawing room.
ਠੀਕ ਹੈ ਜੀ। ਤੇ ਇੱਧਰ ਬਈ ਆਪਣਾ ਬਿਜਲੀ ਵਾਲਾ ਆ ਗਿਆ ਤੇ ਇੱਕ ਗੱਡੀ ਦੀ ਆਪਣੀ ਖੜਨ ਦੀ ਨਾਲ ਮੋਟਰਸਾਈਕਲ ਸਕੂਟੀ ਖੜਨ ਦੀ ਆਪਸ਼ਨ ਦੇ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਇਹ ਟੈਕਸਚਰ ਪੇਂਟ ਆ ਗਿਆ ਬਈ।
ਇਹ ਟੈਕਚਰ ਆ ਗਏ ਸਰ।
ਠੀਕ ਹੈ ਜੀ। ਤੇ ਬਈ ਹੁਣ ਇਸ ਤੋਂ ਅੱਗੇ ਜੇ ਗੱਲ ਕਰੀਏ, ਪਹਿਲਾਂ ਇੱਕ ਬਹੁਤ ਸੋਹਣਾ ਨਾ ਡਿਜ਼ਾਈਨ, ਅੱਜ ਕੱਲ੍ਹ ਇਹ ਚੀਜ਼ਾਂ ਟ੍ਰੈਂਡਿੰਗ 'ਚ ਨੇ ਦੋਸਤੋ। ਆਹ ਦਿਖਾ ਦੇ, ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ, ਇਹ ਟਫਨ ਲੱਗ ਜਾਂਦਾ ਬਾਈ ਇਹ।
ਟਫਨ ਸਰ, ਟਫਨ,
ਇਹ ਤੇ ਜੇ ਕੋਈ ਭਾਰੀ ਚੀਜ਼ ਡਿੱਗ ਜੇ ਟੁੱਟਦਾ ਤਾਂ ਨਹੀਂ?
ਕੋਈ ਦਿੱਕਤ ਨਹੀਂ ਹੈ ਸਰ
ਠੀਕ ਹੈ ਜੀ। ਇਹਦੇ ਵਿੱਚ ਹਨਾ ਬਾਈ ਚਾਹੇ ਕੁਝ ਵੀ ਆਪਾਂ welcome ਜਾਂ ਕੋਈ ਵੀ ਚੀਜ਼ ਆਪਾਂ ਵੱਖਰਾ ਕਰ ਸਕਦੇ ਹਾਂ।
ਕੁਛ ਵੀ। ਹਾਂਜੀ ਹਾਂਜੀ ਹਾਂਜੀ।
ਬਾਈ ਹੁਣ ਡੋਰ ਦੀ ਗੱਲ ਕਰੀਏ, ਮੇਨ ਡੋਰ ਵੀ ਦਿਖਾ ਦੀ, ਆ ਜਾਓ ਬਾਈ, ਤੇ ਜਾਲੀ ਵਾਲਾ ਵੀ। ਇਹ ਕਾਹਦੇ ਵਿੱਚ ਬਾਈ ਤਿਆਰ ਹੋਇਆ ਹੋਇਆ?
ਇਹ ਭਾਈ ਆਪਣੇ ਟੀਕ ਵੁੱਡ ਦੀ ਲੱਕੜ ਦੇ ਵਿੱਚ ਤਿਆਰ ਹੋਇਆ ਹੋਇਆ ਸਾਰਾ।
ਠੀਕ ਹੈ ਜੀ।
ਅਤੇ
ਇਹ ਵੀ ਸਾਰਾ ਫਿਰ ਤੁਸੀਂ ਆਪਦੀ ਟੀਮ ਨੇ ਤਿਆਰ ਕੀਤਾ?
ਇਹ ਸਾਰਾ ਹਾਂਜੀ ਟੀਮ ਨੇ ਤਿਆਰ ਕੀਤਾ ਆਪਣੀ ਇਹ ਸਾਰਾ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਹੋਰਾਂ ਦਾ ਲੱਕੜ ਦਾ ਕੰਮ ਬਹੁਤ ਸੋਹਣਾ। ਜੇ ਤੁਸੀਂ ਪੂਰੀ ਕੋਠੀ ਦਾ ਕੰਮ ਕਰਾਉਣਾ ਨਾ ਤੇ ਬਈ ਚਗਾਠ
ਚੁਗਾਠ ਭਾਜੀ ਆਪਣੀ ਉਹਦੀ ਨੇ ਜਪਾਨੀ ਚਾਦਰ ਦੇ ਨੇ।
ਜਾਪਾਨੀ, ਠੀਕ ਹੈ ਜੀ।
ਹਾਂਜੀ
ਇਹਨੂੰ ਵੀ ਮਤਲਬ ਇਹ ਰੇਸ਼ੇ ਉਹੀ ਪਾਤੇ ਆ, ਸਾਗਵਾਨੀ ਲੱਗਦੀ ਆ ਹਨਾ ਦੂਰੋਂ।
ਹਾਂਜੀ ਹਾਂਜੀ
ਤੇ ਆ ਜਾਓ ਬਈ, ਅੱਗੇ ਆ ਜਾਓ।
ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਨਾ ਜਦੋਂ ਆਪਾਂ ਐਂਟਰ ਹੋ ਗਏ ਘਰ ਦੇ ਵਿੱਚ, ਲੈਫਟ ਹੈਂਡ ਸਾਈਡ ਤੇ ਕਿਚਨ ਆ ਜਾਂਦੀ ਆ। ਕਿਚਨ ਦਾ ਡਿਜ਼ਾਈਨ ਬਾਈ ਹੋਰਾਂ ਨੇ ਲਾਈਟਾਂ ਬੰਦ ਕਰੀਆਂ ਪਈਆਂ ਨੇ, ਤੇ ਹੁਣ ਤੁਸੀਂ ਕਿਚਨ ਦਾ ਡਿਜ਼ਾਈਨ ਚੈੱਕ ਕਰੋ ਬਈ। ਕਿਚਨ ਸਾਰੀ ਆਪਾਂ ਮਾਡੂਲਰ ਦੇ ਵਿੱਚ ਤਿਆਰ ਹੋਈ ਆ, ਪਲਾਈ ਲੱਗੀ ਹੋਈ ਹੈ ਜਾਂ ਐਚ ਡੀ ਐਚ ਮਾਰ ਲੱਗਿਆ?
ਮਾਡਲਰ ਦੇ ਵਿੱਚ ਸਰ। ਨਹੀਂ, ਪਲਾਈ ਦੇ ਵਿੱਚ ਕੀਤੀ ਹੈ ਸਰ ਆਪਣੇ ਸਾਰੀ ਤਿਆਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਪਲਾਈ ਦਾ ਫਰਕ ਹੈਗਾ ਨਾ, ਮਤਲਬ ਐਚ ਡੀ ਐਚ ਮਾਰ ਨਾਲੋਂ ਲਾਈਫ ਜ਼ਿਆਦਾ।
ਭਾਜੀ ਪਲਾਈ ਐਂ ਲਾ ਲਓ ਵੀ ਪਹਿਲਾਂ ਤੋਂ ਚੱਲਦੀ ਆ ਰਹੀ ਆ, ਐਚ ਡੀ ਐਮ ਆਰ ਅੱਜ ਕੱਲ੍ਹ ਦਾ ਨਾ ਉਹਦਾ ਹਜੇ ਰਿਜ਼ਲਟ ਆਉਣ ਵਾਲੇ ਟਾਈਮ ਦੇ ਵਿੱਚ ਆਉਣਾ ਵੀ ਕਿੱਦਾਂ ਦਾ ਉਹ।
ਹਾਂ, ਠੀਕ ਹੈ ਜੀ। ਹਾਂ, ਇਹ ਵੀ ਚੀਜ਼ ਆ ਵੀ ਇਹ 'ਚ ਕੋਈ ਹੋਰ ਖਾਸ ਚੀਜ਼ ਬਈ ਜਦੋਂ ਹੁਣ ਕਿਸੇ ਨੇ ਕੰਮ ਕਰਵਾਉਣਾ ਕਿਚਨ 'ਚ ਕੀ ਧਿਆਨ ਦੇਣਾ ਚਾਹੀਦਾ?
ਕਿਚਨ ਦੇ ਵਿੱਚ ਸਰ ਸਭ ਤੋਂ ਪਹਿਲਾਂ ਜਿਵੇਂ ਅੱਜ ਕੱਲ੍ਹ ਹੋਬ ਚੱਲ ਰਹੀ ਹੈ ਚਿਮਨੀ ਨਾਲ, ਅਤੇ ਆਪਣਾ ਸਿੰਕ ਹੋ ਗਿਆ, ਅਤੇ ਇਨੋਟੈਕ ਵਗੈਰਾ ਲੱਗ ਜਾਂਦੇ ਮਾਡਲਰ ਦੇ ਵਿੱਚ, ਅਤੇ ਆਪਣੇ ਪ੍ਰੋਫਾਈਲ ਦੇ ਡੋਰ ਹੋ ਗਏ ਸਰ।
ਠੀਕ ਹੈ ਜੀ। ਠੀਕ ਹੈ ਜੀ। ਸਾਰੀਆਂ ਚੀਜ਼ਾਂ ਮਤਲਬ ਜੇ ਕਹਿ ਦਈਏ ਸੌਫਟ ਕਲੋਜ਼ਰ ਨੇ।
ਹਾਂਜੀ ਹਾਂਜੀ
ਤੇ ਇੱਕ ਚੀਜ਼ ਜਿਹੜੀ ਖਾਸ ਹੈਗੀ, ਸ਼ਹਿਰਾਂ 'ਚ ਵੀ ਚਲੋ ਡਿਮਾਂਡ ਵੀ ਰਹਿੰਦੀ ਆ, ਕੋਈ ਦੋਸਤ ਮਿੱਤਰ ਰਿਸ਼ਤੇਦਾਰ ਆਉਂਦਾ ਤਾਂ ਲੇਡੀ ਨੂੰ ਪਤਾ ਲੱਗ ਜਾਂਦਾ ਵੀ ਗੇਟ 'ਚ ਕੌਣ, ਕਿਉਂਕਿ ਜ਼ਿਆਦਾਤਰ ਕੰਮਕਾਰ 'ਤੇ ਬੰਦੇ ਗਏ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਦੂਜਾ ਇੱਥੋਂ ਥੋੜ੍ਹਾ ਜਿਹਾ ਧੁੱਪ ਦੀ ਜੇ ਕਹਿ ਦਈਏ ਮਤਲਬ ਉਹ ਰਹਿੰਦਾ ਵੀ ਅੰਦਰ, ਜੇ ਕਹਿ ਦਈਏ ਮੁਸ਼ਕ ਜਿਹੀ ਨਹੀਂ ਰਹਿੰਦੀ ਭਾਂਡਿਆਂ 'ਚੋਂ, ਕੋਈ ਵੀ ਚੀਜ਼ ਉਹ ਰਹਿੰਦੀ ਹੈਗੀ।
ਜੀ। ਇਹ ਨਾਲ ਆਪਾਂ ਨੇ ਕਾਊਂਟਰ ਦੇ ਦਿੱਤਾ, ਬ੍ਰੇਕਫਾਸਟ ਕਾਊਂਟਰ ਸਰ।
ਤੇ ਠੀਕ ਹੈ ਜੀ।
ਅਤੇ ਇੱਧਰ ਆਪਾਂ ਨੇ ਕਰੋਕਰੀ ਔਰ ਡਿਸਪਲੇ ਦੇ ਦਿੱਤੀ।
ਕਰੋਕਰੀ ਡਿਸਪਲੇ ਦਿੱਤੀ ਆਪਾਂ, ਇਹ ਦੇਖ ਸਕਦੇ ਹੋ। ਬਈ ਸਨਮੈਕੇ ਦਾ ਮੈਂ ਕਲਰ ਦੇਖਿਆ, ਬਹੁਤ ਵਧੀਆ ਚੂਜ਼ ਕੀਤਾ, ਇਹ ਕਿਹੜੇ ਬ੍ਰਾਂਡ ਦਾ ਲੱਗਿਆ?
ਹਾਂਜੀ, ਇਹ ਭਾਈ ਆਪਾਂ ਸੈਂਚਰੀ ਦਾ ਸਰਮਾਇਕਾ ਲਾਇਆ ਵੁਡਨ ਸ਼ੇਡ ਦੇ ਵਿੱਚ, ਰੋਇਲ ਟੱਚ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਹੁਣ ਨਾ ਪਹਿਲਾਂ ਇੱਧਰ ਦੇਖੋ ਬ੍ਰੇਕਫਾਸਟ ਕਾਊਂਟਰ ਬਣਿਆ। ਤੇ ਜਦੋਂ ਆਪਾਂ ਘਰ 'ਚ ਐਂਟਰ ਹੁੰਦੇ ਹਾਂ, ਚਾਹੇ ਆਪਾਂ ਸਿੱਧਾ ਡਰਾਇੰਗ ਰੂਮ ਦੇ ਵਿੱਚ ਐਂਟਰ ਹੋਣਾ, ਤਾਂ ਇੱਧਰ ਡਰਾਇੰਗ ਰੂਮ ਦੀ ਆਪਸ਼ਨ ਦਿੱਤੀ ਹੈ। ਬਾਈ ਕਿੰਨੇ ਬਾਈ ਕਿੰਨੇ ਦਾ ਇਹ ਡਰਾਇੰਗ ਰੂਮ?
ਇਹ ਸਰ ਚੌਦਾਂ ਬਾਈ ਬਾਰਾਂ ਦਾ ਜੀ।
ਚੌਦਾਂ ਬਾਈ ਬਾਰਾਂ ਦਾ।
ਹਾਂਜੀ
ਤੇ ਇੱਧਰੋਂ ਬਾਹਰੋਂ ਸਿੱਧੀ ਐਂਟਰੀ ਦਿੱਤੀ, ਤੇ ਜੇ ਅੰਦਰੋਂ ਆਪਾਂ ਆਪਦਾ ਪਰਿਵਾਰ ਨਾਲ ਬੈਠਣਾ ਚਾਹੇ, ਉਹ ਵੀ ਆਪਣੇ ਲਈ ਇੱਕ ਬੈਸਟ ਆਪਸ਼ਨ ਦੇਤੀ।
ਹਾਂਜੀ ਹਾਂਜੀ ਹਾਂਜੀ
ਕਿੰਨੇ ਰੂਮ ਨੇ ਬਾਈ ਇੱਥੇ? ਉੱਪਰ ਪੱਖਾ ਦੂਜਾ ਹਨਾ ਵੀ ਝੂਮਰ ਵਾਲਾ।
ਹਾਂਜੀ ਹਾਂਜੀ ਸਰ ਹਾਂਜੀ।
ਤੇ ਕਿੰਨੇ ਰੂਮ ਆ ਗਏ ਗਰਾਊਂਡ ਤੇ ਬਈ? ਦੋ।
ਇਹ ਭਾਈ ਦੋ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਇੱਕ ਬੈੱਡਰੂਮ ਦਿਖਾ ਦਈਏ ਜੀ ਫਿਰ, ਆ ਜਾਓ ਵੀ ਦੋਸਤ।
ਹਾਂਜੀ।
ਤੇ ਥੱਲੇ ਬਾਈ ਟਾਇਲ ਨਹੀਂ ਲਾਈ, ਸਾਰਾ ਮਾਰਬਲ ਹੀ ਲਾਇਆ।
ਹਾਂ, ਸਾਰਾ ਮਾਰਬਲ ਹੈ ਸਰ।
ਠੀਕ ਹੈ ਜੀ। ਤੇ ਦੋਸਤੋ ਮਾਰਬਲ ਤੇ ਟਾਇਲ 'ਚ ਮੈਨੂੰ ਕਾਫੀ ਮਿੱਤਰ ਪੁੱਛ ਲੈਂਦੇ ਨੇ, ਅੱਜ ਬਾਈ ਤੋਂ ਪੁੱਛਦਾ ਬਾਈ ਕੀ ਫਰਕ ਰਹਿੰਦਾ?
ਭਾਜੀ ਬਹੁਤ ਫਰਕ ਆ ਵੈਸੇ ਟਾਇਲ ਅਤੇ ਉਹਦੇ ਵਿੱਚ। ਟਾਇਲ ਦੀ ਥੋੜ੍ਹੀ ਮਜ਼ਬੂਤੀ ਘੱਟ ਹੁੰਦੀ ਹੈ, ਇਹਦੀ ਮਜ਼ਬੂਤੀ ਜ਼ਿਆਦਾ, ਔਰ ਦੂਸਰੇ ਨੰਬਰ ਦੇ ਉੱਪਰ ਇਹਦੇ ਜਮੈਂਡ ਲੈਸ, ਜਾਣੀ ਕਿ ਉਹਦਾ ਬਣ ਜਾਂਦਾ ਰੇਸ਼ਾ ਬਣ ਜਾਂਦਾ, ਅਤੇ ਬਹੁਤ ਜ਼ਿਆਦਾ ਫਰਕ ਹੈ।
ਹੂੰ ਤੇ ਇੱਕ ਇਹ ਲੰਮਾ ਸਮਾਂ ਕਹਿੰਦੇ ਜਿੰਨਾ ਇਹਦੇ ਤੁਰੇ ਫਿਰਾਂਗੇ ਉਨੇ ਚੌਂਕੂਗਾ,
ਓਨੀ ਚਮਕੂਗਾ ਅਤੇ ਥੋੜ੍ਹਾ ਜਿਹਾ ਜਾਣੀ ਕਿ ਇਹਦੀ ਲੁੱਕ ਵੀ ਅਲੱਗ ਹੀ ਆਉਂਦੀ ਹੈ ਟਾਇਲ ਨਾਲੋਂ।
ਲੁੱਕ ਵੀ ਲੱਗ। ਬਾਈ ਹੁਣ ਰੂਮ 'ਚ ਕੀ ਕੀਤਾ ਆਪਾਂ ਇੰਟੀਰੀਅਰ ਦਾ, ਜਿਵੇਂ ਬੈੱਡ ਵਗੈਰਾ ਸਾਰੇ ਆਪ ਤਿਆਰ ਕੀਤੇ ਆ
ਹਾਂਜੀ ਹਾਂਜੀ। ਇੰਟੀਰੀਅਲ ਦੇ ਵਿੱਚ ਆਪਾਂ ਇੱਕ ਛੋਟੀ ਬਾਲ ਡਰੋਪ ਦੇਤੀ ਸਰ, ਨਾਲ ਡਰੈਸਿੰਗ ਔਰ ਆਪਣਾ ਬੈੱਡ ਅਤੇ ਐਲ ਸੀ ਡੀ ਪੈਨਲ ਦੇ ਦਿੱਤੇ।
ਜੀ?
ਇਹ ਨਾਲ ਆਪਾਂ ਲੂਵਰ ਲਾਏ ਸਰ ਡਬਲਯੂ ਪੀ ਵੀ ਸੀ ਦੇ।
ਠੀਕ ਹੈ ਜੀ। ਟਰੱਕ ਬੜਾ ਖੜਾ ਹੈ ਬਈ, ਚਲਾਉਂਦਾ ਸੀ ਕੋਈ ਪਰਿਵਾਰ ਚ ਪਹਿਲਾਂ ਟਰੱਕ?
ਇਹ ਮੇਰੇ ਜੀਜਾ ਹੀ ਚਲਾਉਂਦੇ।
ਠੀਕ ਹੈ, ਠੀਕ ਹੈ। ਨੈਸ਼ਨਲ ਪਰਮਿਟ ਵਾਲਾ ਖੜਾਇਆ ਹੋਇਆ ਬਾਈ ਉਹਨਾਂ ਨੇ ਪੱਕਾ। ਤੇ ਇਹ ਚ ਬਈ ਇਹ ਵਿਨੀਅਰ ਚ ਆ ਗਿਆ ਬਈ, ਇਹ ਕਾਹ ਚ ਆ ਗਿਆ ਦਰਵਾਜ਼ਾ?
ਇਹ ਭਾਈ ਆਪਾਂ ਟੀਕ ਪਲਾਈ ਲਾਈ ਆ, ਉੱਪਰ ਪੋਲਸ ਹੋਈ ਹੈ ਇਹਦੇ ਤੇ, ਇਹ ਆਪ ਬਣਾਇਆ ਫਲੱਸ਼ ਡੋਰ ਆਪਾਂ ਨੇ, ਜਾਣੀ ਕਿ ਵਿੱਚ ਲੱਕੜ ਭਰ ਕੇ ਨਾ ਇਹ ਆਪਾਂ ਇਹ ਖੁਦ ਤਿਆਰ ਕੀਤਾ ਆਪਾਂ ਸਰ।
ਠੀਕ ਹੈ। ਅੱਛਾ, ਇਹ ਆਪ ਬਣਾਇਆ। ਠੀਕ ਹੈ, ਖੁਦ ਤਿਆਰ ਕੀਤਾ ਹੈ ਜੀ।
ਹਾਂਜੀ ਹਾਂਜੀ।
ਤੇ ਦੂਸਰਾ ਰੂਮ ਆ ਗਿਆ ਇੱਧਰ ਜੀ। ਤੇ ਇਹਦੇ ਵਿੱਚ ਬਈ ਜੇ ਗੱਲ ਕਰੀਏ, ਇੱਧਰ ਸਾਰਾ ਡੀਕੋ ਦਾ ਹੋਇਆ ਹੋਇਆ ਕੰਮ ਜੀ ਕਪਬੋਰਡ ਤੇ।
ਇੱਧਰ ਸਰ ਸਾਰਾ ਕਪਬੋਰਡ ਦੇ ਉੱਪਰ ਆਪਾਂ ਸਾਰਾ ਡਿੱਕੋ ਕੀਤਾ।
ਹਾਂਜੀ, ਤੇ ਇਹ ਦੇਖ ਸਕਦੇ ਹੋ ਤੁਸੀਂ ਦੋਸਤੋ, ਉੱਪਰ ਛੱਤ ਤੇ ਵੀ ਬਾਈ ਹੋਰਾਂ ਨੇ ਇਹ ਮੈਨੂੰ ਲੱਗਦਾ ਪਲਾਸਟਰ 'ਚ ਹੀ ਕਰਤਾ ਹਨਾ।
ਇਹ ਨਹੀਂ ਨਹੀਂ, ਪੀਓਪੀ ਦੇ ਵਿੱਚ ਹੀ ਪਾਇਆ।
ਅੱਛਾ, ਪੀਓਪੀ ਦੇ ਵਿੱਚ ਆ ਗਿਆ।
ਹਾਂ, ਪੀਓਪੀ ਦੇ ਵਿੱਚ ਬਰਫੀ ਡਿਜ਼ਾਈਨ ਪਾਇਆ ਸੀ।
ਕਿਆ ਬਾਤ ਹੈ ਜੀ, ਬਹੁਤ ਸੋਹਣਾ ਲੱਗਦਾ, ਪਿਆਰਾ ਲੱਗਦਾ। ਸਭ ਤੋਂ ਵੱਡੀ ਗੱਲ ਹੈ ਬਈ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਰੱਖਿਆ ਵੀ ਮੈਂ ਕਹਿੰਦਾ ਲਾਈਟ ਦੀ ਲੋੜ ਨਹੀਂ, ਘਰੇ ਚਾਨਣ ਰਹਿੰਦਾ ਹਨਾ।
ਜੀ ਜੀ।
ਤੇ ਇਧਰੋਂ ਬੈਕ ਸਾਈਡ ਤੇ ਆਪਣਾ ਜੇ ਕਹਿ ਦਈਏ ਕੱਪੜੇ ਧੋਣ ਵਾਸਤੇ ਉਹ ਆਪਸ਼ਨ ਦੇ ਦਿੱਤੀ ਥੋੜਾ ਜਿਹਾ ਏਰੀਆ।
ਹਾਂਜੀ ਹਾਂਜੀ ਹਾਂਜੀ। ਵਾਸ਼ਿੰਗ ਏਰੀਆ ਆ ਗਿਆ ਆਪਣਾ ਤੇ ਉਧਰ ਐਂਟਰੀ ਵੀ ਆ ਗਈ ਸਰ, ਬੈਕ ਐਂਟਰੀ।
ਠੀਕ ਠੀਕ ਆ ਬਾਈ ਜੀ। ਤੇ ਬਾਈ ਫਸਟ ਫਲੋਰ ਤੇ ਚੱਲਾਂਗੇ, ਉਸ ਤੋਂ ਪਹਿਲਾਂ ਨਾ ਇੱਕ ਚੀਜ਼ ਇਹ ਬਹੁਤ ਖਾਸ ਰਹਿੰਦੀ ਆ, ਥੋੜਾ ਪਿੱਛੇ ਹੋ ਕੇ ਦਿਖਾ ਦੇ ਬਾਈ। ਤੇ ਕਿਉਂਕਿ ਜਿਹੜਾ ਇਹ ਏਰੀਆ ਨਾ ਪਹਿਲਾਂ ਮੈਂ ਜ਼ਿਆਦਾਤਰ ਦੇਖਦਾ ਇੱਥੇ ਇਕੱਲਾ ਸਮਾਨ ਹੀ ਪਿਆ ਹੁੰਦਾ ਸੀਗਾ, ਜਿਵੇਂ ਆਟੇ ਵਾਲਾ ਢੋਲ ਛੋਟਾ ਜਿਹਾ ਰੱਖ ਲਓ ਜਾਂ ਕੋਈ ਚੀਜ਼ਾਂ।
ਹਾਂਜੀ
ਹੁਣ ਅੱਜ ਕੱਲ੍ਹ ਇਹਨੂੰ ਹਰ ਇੱਕ ਨੇ ਮਤਲਬ ਜੇ ਕਹਿ ਦਈਏ ਪ੍ਰੈਸ ਟੇਬਲ ਇੱਥੇ ਆਪਸ਼ਨ ਦੇਤੀ ਇਹਦੇ ਅੰਡਰ ਹਨਾ ਜੀ।
ਹਾਂਜੀ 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 ਸਰ।
ਇਹਨੂੰ ਫਿਰ ਭਰਿਆ ਕਿਉਂ ਨਹੀਂ ਬਾਈ? ਜੇ ਭਰ ਕੇ ਹੋਰ ਵੀ ਆਪਸ਼ਨ ਮਿਲ ਜਾਂਦੀ, ਮੈਨੂੰ ਲੱਗਦਾ ਵੀ ਉਹ ਉੱਧਰਲੇ ਪਾਸੇ ਸਮਾਨ।
ਇਹ ਭਰਿਆ ਭਾਈ ਆਪਣੇ ਲਈ ਪਹਿਲਾਂ ਪਿਆ ਸੀਗਾ ਇਹ ਆਲਰੇਡੀ।
ਓਕੇ,
ਹਾਂਜੀ ਹਾਂਜੀ ਹਾਂਜੀ, ਪੁਰਾਣੇ ਹੁੰਦਾ ਤੇ ਤਾਂ ਕਰਕੇ ਹਜੇ ਪੈਂਡਿੰਗ ਹੀ ਛੱਡਿਆ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਵੀ ਦੋਸਤੋ, ਫਿਰ ਫਸਟ ਫਲੋਰ ਤੇ ਚੱਲਦੇ ਹਾਂ। ਤੇ ਇੱਕ ਪੌੜੀਆਂ ਦਾ ਤੁਸੀਂ ਸਾਈਜ਼ ਦੇਖੋ, ਜਿਵੇਂ ਅਸੀਂ ਦੋਨੇ ਭਰੇ ਮੈਂ ਤੇ ਬਾਈ, ਪਰ ਇੱਕ ਪੌੜੀ ਤੇ ਦੋ ਜਣੇ ਉੱਤਰ ਚੜ੍ਹ ਸਕਦੇ ਨੇ। ਨਹੀਂ ਕਈ ਵਾਰ ਏਰੀਆ ਘੱਟ ਹੁੰਦਾ ਨਾ, ਆਪਾਂ ਉਹਨੂੰ ਟਾਈਟ ਕਰ ਦਿੰਦੇ ਆ। ਇਹ ਵੀ ਇੱਕ ਉਹ ਚੀਜ਼ ਰੱਖੀ ਆ। ਇੱਧਰ ਬਾਈ ਇੱਟਾਂ ਵਾਲੀ ਗੱਲ ਕਰੀਏ, ਫਲੈਕਸ।
ਇਹ ਭਾਜੀ ਆਪਣੇ ਵਾਲਪੇਪਰ ਲਾਇਆ ਫਲੈਕਸ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਰਾ ਹੀ।
ਤੇ ਬਾਈ ਆਪਣੇ ਕਿੰਨਾ ਟਾਈਮ ਹੋ ਗਿਆ ਇਹਨੂੰ ਆਪਾਂ ਨੂੰ ਰਿਹਾਇਸ਼ ਕੀਤੇ ਨੂੰ ਇੱਥੇ?
ਇਹ ਰਿਹਾਇਸ਼ ਕੀਤੇ ਨੂੰ ਇੱਕ ਮਹੀਨਾ ਹੋ ਗਿਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਰ ਸ਼ੋਰੇ ਸਲਾਬ ਦੀ ਮਤਲਬ ਹੈ ਨਹੀਂ ਟੈਨਸ਼ਨ ਹੈ ਨਾ।
ਨਹੀਂ, ਹਲੇ ਤੱਕ ਤਾਂ ਆਈ ਨਹੀਂ ਹੈ ਸਰ, ਵੈਸੇ ਆਉਣੀ ਵੀ ਨਹੀਂ ਹੈ ਜਿੱਥੇ ਤੱਕ ਲੱਗਦਾ।
ਠੀਕ ਹੈ ਜੀ। ਹਾਂਜੀ ਬਾਈ, ਫਸਟ ਫਲੋਰ ਤੇ ਆ ਗਏ, ਇੱਥੇ ਕੀ ਕੀ ਆਪਸ਼ਨ ਰੱਖੀ ਆਪਾਂ?
ਹਾਂਜੀ। ਇੱਥੇ ਭਾਜੀ ਇੱਕ ਬੈੱਡਰੂਮ ਦੇ ਤਾਂ ਆਪਣੇ ਨਾਲ, ਤੇ ਇੱਧਰ ਵਾਸ਼ਰੂਮ ਆ ਗਿਆ, ਤੇ ਅੱਗੇ ਪੋਰਚ ਆ ਗਿਆ ਸਰ ਆਪਣਾ।
ਠੀਕ ਹੈ ਜੀ, ਠੀਕ ਹੈ। ਇਹ ਸਟੋਰ ਆ ਗਿਆ।
ਇਹ ਸਟੋਰ ਰੂਮ ਆ ਗਿਆ, ਤੇ ਇੱਧਰ ਆਪਾਂ ਬਾਲਕੋਨੀ ਔਰ ਮੰਦਰ ਆ ਗਿਆ ਆਪਣਾ।
ਠੀਕ ਹੈ। ਇੱਥੇ ਆਪਣੇ ਸਨਮਾਈਕਾ ਡੋਰ ਆ ਗਏ, ਫਲੱਸ਼ ਡੋਰ।
ਇਹ ਸਰ ਮੈਂ ਇੱਕ ਡੋਰ ਲਾਇਆ ਸਾਰੇ ਸਰ ਉੱਪਰ ਫਸਟ ਫਲੋਰ ਦੇ ਉੱਪਰ, ਤੇ ਇਹ ਮੰਦਰ ਦੀ ਰਿਕੁਆਇਰਮੈਂਟ ਲਈ ਜਗ੍ਹਾ ਸਰ।
ਠੀਕ ਹੈ ਜੀ। ਤੇ ਆ ਲਓ ਵੀ ਦੋਸਤੋ, ਤੇ ਸਭ ਤੋਂ ਵੱਡੀ ਗੱਲ ਬੈਕ ਸਾਈਡ ਤੇ ਓਪਨ ਏਰੀਆ ਦੇਤਾ ਆਪਾਂ, ਟੈਰਸ, ਪਰਿਵਾਰ ਨਾਲ ਬੈਠਣਾ, ਖੁੱਲ੍ਹਾ ਡੁੱਲਾ, ਕੱਪੜੇ ਲੀੜੇ ਸੁਕਾਉਣੇ ਆ ਹਨਾ ਬਈ, ਬਹੁਤ ਵਧੀਆ ਮਤਲਬ ਜੇ ਕਹਿ ਦਈਏ। ਤੇ ਇਸ ਤੋਂ ਉੱਪਰ ਬਈ ਟੈਂਕੀ ਰਹਿ ਗਈ ਇਕੱਲੀ।
ਨਹੀਂ, ਇਸ ਤੋਂ ਉੱਪਰ ਵੀ ਥੋੜ੍ਹਾ ਜਿਹਾ ਡਿਜ਼ਾਈਨਿੰਗ ਕੀਤੀ ਹੈ ਆਪਾਂ ਨੇ ਤੇ ਟਾਇਲ ਵਗੈਰਾ ਸਾਰੀ ਲਾਈ ਹੈ ਪ੍ਰੋਪਰ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਤੇ ਇੱਥੇ ਬਾਹਰ ਬਈ ਟਾਇਲ ਲਾਤੀ ਆਪਾਂ ਛੱਤ ਤੇ।
ਇੱਥੇ ਸਾਰੇ ਟਾਇਲ ਲਾਈ ਹੈ ਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਪੂਰੀ ਤਰ੍ਹਾਂ ਜੇ ਕਹਿ ਦਈਏ ਵਾਟਰਪ੍ਰੂਫ ਕਰਤੀ ਹਨਾ।
ਹਾਂਜੀ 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 ਹਾਂਜੀ।
ਤੇ ਆ ਪੌੜੀਆਂ ਥੱਲੇ ਇੱਥੇ ਵੀ ਆਪਾਂ ਲੋਕ।
ਪੌੜੀਆਂ ਥੱਲੇ ਆਪਾਂ ਸਟੋਰੇਜ ਬਣਾ ਲਈ, ਜਿਵੇਂ ਕਿ ਆਪਣੇ ਕੰਮ ਦਾ ਸਮਾਨ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉੱਪਰ ਇਹ ਵੀ ਵਧੀਆ ਗੱਲ ਕਰੀ ਹਨਾ ਬਈ, ਜਾਲੀ ਲਾਤੀ ਵੀ ਥੋੜਾ ਜਿਹਾ ਉਹ ਸਫੋਕੇਸ਼ਨ ਜੀ ਨਾ ਹੋਵੇ ਇਹ ਚ।
ਹਾਂਜੀ ਹਾਂਜੀ। ਤੇ ਇਨਵਰਟਰ ਵੀ ਇਹਦੇ ਅੰਦਰ ਹੀ ਰੱਖਿਆ ਆਪਣੇ।
ਹਾਂ, ਤੇ ਬਈ ਜੇ ਹੁਣ ਗੱਲ ਕਰੀਏ, ਜਿਵੇਂ ਲੱਕੜ ਦਾ ਕੰਮ ਕਰਦੇ ਹੋ ਤੁਸੀਂ, ਇੰਟੀਰੀਅਰ ਦਾ ਕੀ ਸਿਸਟਮ ਰਹਿੰਦਾ, ਕੀ ਰੇਟ ਚੱਲਦਾ, ਕੀ ਕੀ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਪੈਂਦਾ?
ਭਾਈ ਜਿਵੇਂ ਟਰਾਈ ਸੀਟ ਦੇ ਵਿੱਚ ਲਾ ਕੇ ਚੱਲੀਏ, ਸਕੁਏਅਰ ਫੁੱਟ ਚੱਲਦੇ ਆ ਉੱਥੇ ਜ਼ਿਆਦਾਤਰ ਨਾ।
ਜੀ।
ਅਤੇ ਜਿਵੇਂ ਕਪਬੋਰਡ, ਬੋਲ ਡਰੋਪ ਵਗੈਰਾ ਢਾਈ ਸੌ ਔਰ ਤਿੰਨ ਸੌ ਕਿਚਨ ਇੱਦਾਂ, ਜਾਣੀ ਕਿ ਬਾਕੀ ਉੱਥੇ ਮਾਰਕੀਟ ਦੇ ਰੇਟ ਨੇ ਅਲੱਗ ਅਲੱਗ ਸਭ ਦੇ।
ਠੀਕ ਹੈ, ਮਤਲਬ ਕਿਹੋ ਜਿਹਾ ਕੰਮ ਕਰਾਉਣਾ ਉਹਦੇ ਹਿਸਾਬ ਨਾਲ ਆਪਾਂ ਨੂੰ।
ਅਤੇ ਹਾਂਜੀ, ਜਿਹੋ ਜਿਹਾ ਕੰਮ ਕਰਵਾਉਣਾ ਉਹੋ ਜਿਹਾ ਰੇਟ ਹੋ ਜਾਂਦਾ ਸੀ।
ਠੀਕ ਹੈ ਜੀ।
ਹਾਂਜੀ
ਤੇ ਬਈ ਸਾਰੇ ਤਰ੍ਹਾਂ ਦੀ ਆਪਸ਼ਨ ਅਵੇਲੇਬਲ ਆਪਣੇ ਕੋਲੇ, ਕਿਚਨ ਹੋ ਗਈ, ਵਾਰਡਰੋਬ ਹੋ ਗਏ, ਡੋਰਸ।
ਹਾਂਜੀ ਹਾਂਜੀ। ਜਿਹੜੀ ਮਾਡਲਰ ਕਿਚਨ ਸਰ, ਜ਼ਿਆਦਾਤਰ ਆਪਣਾ ਮਾਡਲਰ ਕਿਚਨ ਦਾ ਉੱਥੇ, ਅਤੇ ਜੋ ਮਾਡਲਰ ਕਿਚਨ ਆ ਜਿਵੇਂ ਆਪਣੀ ਫੈਕਟਰੀ ਦੇ ਵਿੱਚ ਤਿਆਰ ਹੁੰਦੀ ਆ, ਉੱਦਾਂ ਦੀ ਸਾਡੇ ਲਵੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਆਪਣੇ ਖੁਦ ਦੀਆਂ ਨੇ, ਜਾ ਕੇ ਉੱਥੇ ਕੋਠੀ ਦੇ ਵਿੱਚ ਬਣਾਉਣੇ ਆਪਾਂ।
ਠੀਕ ਹੈ ਜੀ।
ਐਜ ਟੇਪ ਵਗੈਰਾ ਵਾਲੀ ਮਸ਼ੀਨ ਸਾਰਾ ਕੁਛ ਹੈ।
ਜੀ ਬਈ ਚਲੋ ਜ਼ਿਆਦਾਤਰ ਤੁਸੀਂ ਕਿਚਨ ਦੀ ਗੱਲ ਕਰੀ, ਜੇ ਕਿਸੇ ਨੇ ਕਿਚਨ ਤਿਆਰ ਕਰਾਉਣੀ ਹੈ, ਮਤਲਬ ਘਰੇ ਵੀ ਅਗਲਾ ਕੋਈ ਤਿਆਰ ਕਰਾ ਰਿਹਾ ਹੈਗਾ, ਕੀ ਧਿਆਨ ਰੱਖਣਾ ਚਾਹੀਦਾ?
ਹਾਂਜੀ
ਚਲੋ ਐਚ ਡੀ ਐਚ ਐਮ ਆਰ ਤੇ ਪਲਾਈ ਦੀ ਗੱਲ ਤਾਂ ਹੋ ਗਈ, ਉਸ ਤੋਂ ਬਿਨਾਂ ਵੀ ਥੋੜ੍ਹਾ ਮਜ਼ਬੂਤੀ ਰਹੇ, ਵਧੀਆ ਰਹੇ ਲੌਂਗ ਲਾਈਫ।
ਹਾਂਜੀ ਹਾਂਜੀ। ਮਜ਼ਬੂਤੀ ਰਹੇ ਸਰ, ਮੇਰੇ ਹਿਸਾਬ ਨਾਲ ਤਾਂ ਜ਼ਿਆਦਾਤਰ ਜੋ ਬਾਕਸ ਬਣਦੇ ਦੇਖੋ ਪਲਾਈ ਦੀ ਬਣਾਓ, ਪਲਾਈ ਔਰ ਮੈਕਾ ਲਾ ਕੇ ਬਣਾਓ ਹੈ ਨਾ।
ਠੀਕ ਹੈ ਜੀ।
ਜੋ ਆਪਣੇ ਦਰਵਾਜ਼ੇ ਵਗੈਰਾ ਨੇ, ਉਹਦੇ ਡੋਰ ਨੇ ਮੰਨ ਕੇ ਚੱਲੀਏ, ਉਹਦੇ ਉੱਪਰ ਆਪਾਂ ਐਚ ਡੀ ਐਮ ਆਰ ਲਾਓ, ਕਿਉਂਕਿ ਉਹਦੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈ ਸਰਮੈਕੇ ਦੇ ਵਿੱਚ।
ਠੀਕ ਹੈ ਜੀ।
ਔਰ ਜੇ ਆਪਾਂ ਕਲਾਸਿਕ ਲੁੱਕ ਲਾਉਣੀ ਆ, ਫਿਰ ਵੀ ਆਪਾਂ ਨੂੰ ਐਚ ਡੀ ਐਮ ਆਰ ਦੀ ਲੋੜ ਪੈਂਦੀ ਹੈ ਉਹਦੇ ਉੱਪਰ।
ਠੀਕ ਹੈ ਜੀ।
ਹਾਂਜੀ।
ਤੇ ਬਈ ਜੇ ਗੱਲ ਕਰੀਏ ਹੁਣ ਆਪਣਾ ਘਰ ਜਿਹੜਾ ਬਣਿਆ ਹੋਇਆ, ਇਹ ਫਾਦਰ ਸਾਹਿਬ ਨੇ?
ਇਹ ਫਾਦਰ ਸਾਹਿਬ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਆਜੋ ਜੀ। ਤੇ ਇਹ ਵੀ ਕੰਮ ਕਰਦੇ ਨੇ ਨਾਲ ਫਿਰ?
ਹਾਂਜੀ ਹਾਂਜੀ, ਇਹ ਵੀ।
ਅੱਛਾ ਵੀ ਫਾਦਰ ਸਾਹਿਬ ਦਾ ਕੰਮ ਸੰਭਾਲਿਆ।
ਹਾਂਜੀ ਹਾਂਜੀ।
ਤੇ ਪਹਿਲਾਂ ਨਾ ਕੋਠੀ 'ਚ ਦੱਸ ਦਈਏ ਵੀ ਕਿੰਨਾ ਲੱਗਿਆ, ਫਿਰ ਅੰਕਲ ਜੀ ਤੋਂ ਆਪਾਂ ਲਵਾਂਗੇ ਜਾਣਕਾਰੀ।
ਹਾਂਜੀ ਹਾਂਜੀ।
ਜੀ।
ਅਤੇ ਕੋਠੀ ਦੇ ਉੱਪਰ ਸਰ ਆਪਣਾ ਜਾਣੀ ਕਿ ਪਲਾਟ ਛੱਡ ਕੇ ਆਪਣਾ ਪੰਤਾਲੀ ਲੱਖ ਰੁਪਏ ਖਰਚ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ। ਤੇ ਸਰ ਨੂੰ ਪੁੱਛਾਂਗੇ, ਤੁਸੀਂ ਵੀ ਸਰ ਲੱਕੜ ਦਾ ਹੀ ਕਰਦੇ ਹੋ ਫਿਰ ਕੰਮ?
ਹਾਂਜੀ, ਮੈਂ ਵੀ ਲੱਕੜ ਦੀ ਗੱਲ।
ਠੀਕ ਹੈ ਜੀ। ਪਰ ਇੱਕ ਇਹ ਵੀ ਮਾਣ ਵਾਲੀ ਗੱਲ ਆ ਗਈ, ਜ਼ਿਆਦਾਤਰ ਮੈਂ ਮਿਸਤਰੀਆਂ ਕੋਲੇ ਜਾਂਦਾ, ਆਰਕੀਟੈਕਟ ਕੋਲੇ ਜਾਂਦਾ, ਉਹ ਕਹਿੰਦੇ ਸਾਡੇ ਜਵਾਕ ਤਾਂ ਵੀ ਬਾਹਰ ਨੂੰ ਭੱਜ ਗਏ ਜਾਂ ਇਹ ਕੰਮ ਨੂੰ ਹੱਥ ਨਹੀਂ ਪਾਉਂਦੇ। ਇਹ ਵੀ ਇੱਕ ਵੱਡੀ ਗੱਲ ਆ ਵੀ ਤੁਹਾਡਾ ਬੇਟਾ ਤੁਹਾਡੇ ਵਾਲਾ ਕੰਮ ਹੀ ਸੰਭਾਲ ਰਿਹਾ।
ਉਹ ਹਾਂਜੀ ਹਾਂ, ਅਤੇ ਬਸ ਸ਼ੁਰੂ ਤੋਂ ਹੀ ਜਦੋਂ ਪੜ੍ਹਦਾ ਸੀਗਾ ਉਦੋਂ ਹੀ ਮਤਲਬ ਕਿ ਨਾਲ ਚੱਲ ਚੱਲ ਪਿਆ ਸੀ ਨਾਲ।
ਠੀਕ ਹੈ ਜੀ।
ਹਾਂਜੀ ਹਾਂ।
ਪਰ ਮਾਣ ਹੁੰਦਾ ਹੀ ਆ ਨਾ ਵੀ ਆਪ ਦਾ ਕੰਮ ਸੰਭਾਲਿਆ।
ਮਾਣ ਤਾਂ ਹੁੰਦਾ ਹੀ, ਹਾਂ ਜੀ ਹਾਂ।
ਠੀਕ ਹੈ ਜੀ।
ਜੱਦੀ ਕੰਮ ਮਤਲਬ ਕਿ ਚੱਲ ਰਿਹਾ ਜੀ ਹੁਣ ਅੱਗੇ ਇਹਨਾਂ ਦੇ ਬੱਚੇ।
ਹਾਂ, ਅੱਜ ਇੱਕ ਟਾਈਮ ਵੀ ਆ, ਮਤਲਬ ਜੇ ਕਹਿ ਦਈਏ ਨਾ, ਇੱਕ ਟਾਈਮ ਹੁੰਦਾ ਸੀਗਾ ਵੀ ਕੋਈ ਮਿਸਤਰੀ ਨੂੰ ਕਦੇ ਕੰਮ ਨਹੀਂ ਮਿਲਿਆ ਜਾਂ ਕੁਛ ਵੀ, ਕਿਉਂ ਲੋਕਾਂ ਕੋਲ ਪੈਸਾ ਨਹੀਂ ਸੀ।
ਹਾਂਜੀ ਹਾਂ। ਹਾਂਜੀ।
ਅੱਜ ਦੇ ਟਾਈਮ ਹਰ ਇੱਕ ਮਿਸਤਰੀ ਕੋਲੇ ਮੈਂ ਕਹਿੰਦਾ ਤਿੰਨ ਤਿੰਨ ਮਹੀਨੇ ਦੀ ਵੇਟਿੰਗ ਹੀ ਚੱਲ ਰਹੀ ਹੈ।
ਮੇਰੇ ਕੋਲ ਉਰੇ ਘੱਟੋ ਘੱਟ ਸੱਤ ਅੱਠ ਮਹੀਨਿਆਂ ਦੀ ਵੇਟਿੰਗ ਹੈ ਜੀ।
ਹਾਂ, ਉਹੀ ਗੱਲ ਹੈ ਜੀ।
ਹਾਂਜੀ ਹਾਂ।
ਤੇ ਅੱਜ ਦੇ ਟਾਈਮ ਜੋ ਮਿਸਤਰੀ ਕਰੂ, ਮਿਸਤਰੀ ਦਾ ਬੱਚਾ ਕਰੂਗਾ, ਉਹਦੇ ਲਈ ਤਾਂ ਜ਼ਿਆਦਾ ਚੰਗਾ।
ਹਾਂਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੇ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਹਾਂਜੀ।
ਤੇ ਉੱਪਰ ਦਾ ਸ਼ਾਟ ਲੈਂਦੇ ਆ, ਉੱਪਰ ਦਾ ਸ਼ਾਟ ਵੀ ਲਾਵਾਂਗੇ। ਤੇ ਜੇ ਤੁਸੀਂ ਟਰਾਈ ਸਿਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਆਪਣਾ ਮਤਲਬ ਕੰਮ ਕਰਾਉਣਾ ਚਾਹੁੰਦੇ, ਖਾਸ ਕਰਕੇ ਬਾਈ ਕਹਿੰਦਾ ਹਾਈ ਰੇਟ ਵੀ ਬਹੁਤ ਬੈਠੇ ਆ, ਲੋਅ ਦੇ ਵਿੱਚ ਵੀ ਬਹੁਤ ਬੈਠੇ ਆ, ਪਰ ਜਿਹੜੇ ਆਪ ਘਰ ਤਿਆਰ ਕਰ ਰਹੇ ਨੇ ਨਾ, ਚਾਹੇ ਸੰਗਰੂਰ ਤੋਂ, ਮਾਨਸਾ ਤੋਂ, ਪਟਿਆਲੇ ਤੋਂ, ਲੁਧਿਆਣੇ ਤੋਂ, ਜਲੰਧਰ ਤੋਂ, ਕਿਤੋਂ ਵੀ ਜਾ ਕੇ ਚੰਡੀਗੜ੍ਹ ਘਰ ਲੈ ਰਹੇ ਨੇ, ਉਹਨਾਂ ਨੂੰ ਕੀ ਹੁੰਦਾ ਉੱਥੇ ਕਈ ਵਾਰ ਰੇਟ ਹੀ ਨਹੀਂ ਪਤਾ ਲੱਗਦਾ ਇੱਥੇ ਰੇਟ ਕੀ ਚੱਲਦਾ। ਤਾਂ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਬਾਈ ਹੋਰੀ ਮੇਨ ਹੋਮ ਓਨਰ ਦਾ, ਮਾਲਕ ਦਾ ਕੰਮ ਕਰਕੇ ਖੁਸ਼ ਨੇ, ਕਹਿੰਦੇ ਅਸੀਂ ਡੀਲਰ ਵਾਲਾ ਕੰਮ ਜ਼ਿਆਦਾ ਨਹੀਂ ਕਰਦੇ। ਧੰਨਵਾਦ ਦੋਸਤੋ।